ਜਾਫੀ ਸ਼ੀਰਾ ਬੋਪਾ ਵਾਲਾ ਬੈਸਟ ਰੇਡਰ। ਦੋ ਹਜ਼ਾਰ ਸੱਤ ਦੇ ਵਿੱਚ ਨੇਕਾ ਮਨਸੂਰ ਵਾਲੀਆ ਬੈਸਟ ਜਾਫੀ ਤੇ ਮਲਸੀਆਂ ਵਾਲਾ ਕੁਲਜੀਤ ਬੌਕਣ ਕਹਿੰਦੇ ਬੈਸਟ ਰੇਡਰ ਹੈ। ਦੋ ਹਜ਼ਾਰ ਅੱਠ ਦੇ ਵਿੱਚ ਕਮਲਜੀਤ ਗੋਲਡੀ ਕੂਮ ਕਲਾਂ ਬੈਸਟ ਜਾਫੀ ਤੇ ਸੁਰਖਪੁਰੀਆ ਸੰਦੀਪ ਕਹਿੰਦੇ ਬੈਸਟ ਰੇਡਰ ਬਣਿਆ ਹੈ। ਦੋ ਹਜ਼ਾਰ ਨੌਂ ਦੇ ਵਿੱਚ ਸਵਰਗੀਆ ਸੰਦੀਪ ਨੰਗਲ ਅੰਬੀਆਂ ਕਬੱਡੀ ਦਾ ਗਲੇਡੀਏਟਰ ਬੈਸਟ ਜਾਫੀ ਬਣਿਆ ਹੈ ਤੇ ਬੈਸਟ ਰੇਡਰ ਕਹਿੰਦੇ ਟਿੰਦਾ ਗਰੇਵਾਲ ਪਰਜੀਆਂ ਵਾਲਾ ਬਣਿਆ ਹੈ। ਔਰ ਦੋ ਹਜ਼ਾਰ ਦਸ ਦੇ ਵਿੱਚ ਕਾਹਲਵਾਂ ਵਾਲਾ ਪ੍ਰਧਾਨ ਬੈਸਟ ਜਾਫੀ ਬਣਿਆ ਹੈ ਤੇ ਫੇਰ ਕੁਲਜੀਤਾ ਦੋ ਹਜ਼ਾਰ ਦਸ ਦੇ ਵਿੱਚ ਬੈਸਟ ਬਣਿਆ ਹੈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਪਾਲਾ ਜਲਾਲਪੁਰੀਆ ਬੈਸਟ ਬਣਿਆ ਹੈ ਹਰ ਜਾਫੀਆਂ ਦੇ ਤੌਰ ਤੇ ਤੇ ਤਿੰਦਾ ਪਰਜੀਆਂ ਵਾਲਾ ਫੇਰ ਜਲੰਧਰ ਦੀ ਟੀਮ ਵੱਲੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਬੈਸਟ ਬਣਿਆ ਹੈ। ਔਰ ਦੋ ਹਜ਼ਾਰ ਬਾਰਾਂ ਦੇ ਵਿੱਚ ਅਮਨ ਥਿਗੜੀ ਤੇ ਬਲਵੀਰ ਪਾਲਾ ਸਾਂਝੇ ਤੌਰ ਤੇ ਬੈਸਟ ਬਣੇ। ਆਲੋਵਾਲ ਢੇਰੀਆਂ ਵਾਲਾ ਰਵੀ ਬੈਸਟ ਮੇਰੇ ਵੀਰੋ ਰੇਡਰ ਬਣਿਆ ਹੈ। ਔਰ ਦੋ ਹਜ਼ਾਰ ਜਿਹੜਾ ਮੇਰੇ ਵੀਰੋ ਚੌਦਾਂ ਦੇ ਵਿੱਚ ਸ਼ੇਰੂ ਧਨੌਰੀ ਬੈਸਟ ਜਾਫੀ ਬਣਿਆ ਹੈ ਤੇ ਨਾਲ ਕਹਿੰਦੇ ਮੇਰੇ ਵੀਰੋ ਹੈਪੀ ਸੈਂਪਲੀ ਸਾਹਿਬ ਜਿਹੜਾ ਹੈ ਉਹ ਮੇਰੇ ਵੀਰੋ ਬੈਸਟ ਰੇਡਰ ਬਣਿਆ ਹੈ। ਔਰ ਦੋ ਹਜ਼ਾਰ ਬਾਰਾਂ ਦੇ ਵਿੱਚ ਰਵੀ ਆਲੋਵਾਲ ਢੇਰੀਆਂ ਤੇ ਗੁਰਲਾਲ ਜਲਾਲਪੁਰੀਆ ਸਾਂਝੇ ਤੌਰ ਤੇ, ਅਮਨ ਥਿਗਲੀ ਤੇ ਪਾਲਾ ਜਲਾਲਪੁਰ ਸਾਂਝੇ ਤੌਰ ਤੇ ਰਹੇ ਨੇ। ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਸੁੱਖਾ ਭੰਡਾਲ ਤੇ ਸ਼ਿੰਦਰ ਘੜਾ ਬੈਸਟ ਜਾਫੀ ਬਣੇ ਤੇ ਦੋ ਹਜ਼ਾਰ ਸੋਲਾਂ ਦਾ ਬੈਸਟ ਰੇਡਰ ਬਾਗੀ ਪਰਮਜੀਤ ਪੁਰੀਆ ਰਿਹਾ ਹੈ। ਦੋ ਹਜ਼ਾਰ ਸਤਾਰਾਂ ਦਾ ਬੈਸਟ ਰੇਡਰ ਭੂਰਾ ਬੱਗੇ ਪਿੰਡ ਵਾਲਾ ਬਣਿਆ ਤੇ ਬੈਸਟ ਜਾਫੀ ਮੰਗੀ ਬੱਗੇ ਪਿੰਡ ਵਾਲਾ ਬਣਿਆ। ਔਰ ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੱਗਾ ਚਿੱਟੀ ਤੇ ਪਾਲਾ ਜਲਾਲਪੁਰ ਤੇ ਜਾਫੀ ਰੇਡਰਾਂ ਦੇ ਵਿੱਚ ਮੇਰੇ ਵੀਰੋ ਗਗਨ ਨਾਗਰਾ ਬਣਿਆ। ਉੱਨੀ ਦੇ ਵਿੱਚ ਅਰਸ਼ ਚੋਲਾ ਬੈਸਟ ਬਣਿਆ, ਰੇਡਰਾਂ ਦੇ ਵਿੱਚ ਰਵੀ ਦਿਉਰਾ ਬਣਿਆ। ਵੀਹ ਦੇ ਵਿੱਚ ਭੂਰੀ ਛੰਨਾ ਬੈਸਟ ਬਣਿਆ, ਜਾਫੀ ਦਾ ਰਿਜ਼ਲਟ ਨਹੀਂ ਆ ਸਕਿਆ। ਤੇ ਫਿਰ ਮੇਰੇ ਵੀਰੋ ਕਰੋਨਾ ਦੇ ਨਾਲ ਕਹਿੰਦੇ ਵੀ ਕਿਸਾਨੀ ਸੰਘਰਸ਼ ਕਰਕੇ ਦੋ ਸਾਲ ਚੈਂਪੀਅਨਸ਼ਿਪ ਨਹੀਂ ਹੋ ਸਕੀ ਤੇ ਤੇਈ ਦੇ ਵਿੱਚ ਆਕਾਸ਼ ਤੇ ਮੱਖੀ ਬੈਸਟ ਬਣੇ। ਆਓ ਸਾਹਮਣੇ ਪਹਿਲੀ ਰੇਡ ਇਸ ਵੇਲੇ ਅੰਬਾਸਰ ਸਿੰਘ ਦਾ ਮੇਰੇ।